Max 24 Punjab news channel ਦੇਖਦੇ ਦਰਸ਼ਕਾਂ ਨੂੰ ਫਿਰ ਫਿਰ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀਆਂ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਰਹਿਣ। ਅੰਮ੍ਰਿਤਸਰ 2024 ਦੀਆਂ ਲੋਕ ਸਭਾ ਚੋਣਾਂ ਹੋਣ ਜਾ ਰਹੀਆਂ ਨੇ, ਜਿਸ ਦੇ ਚੱਲਦੇ ਕੇਂਦਰ ਸਰਕਾਰ ਵੱਲੋਂ ਦੇਸ਼ ਦੇ ਲੋਕਾਂ ਨੂੰ ਇੱਕ ਤੋਹਫਾ ਦਿੰਦੇ ਹੋਏ 2 ਰੁਪਏ ਪੈਟਰੋਲ ਤੇ ਡੀਜ਼ਲ ਸਸਤਾ ਕਰ ਦਿੱਤਾ ਗਿਆ ਹੈ। ਪਰ ਉੱਥੇ ਹੀ ਦੇਸ਼ ਦੇ ਲੋਕਾਂ ਦਾ ਕਹਿਣਾ ਹੈ ਕਿ ਕੇਂਦਰ ਸਰਕਾਰ ਵੱਲੋਂ ਸਾਡੇ ਨਾਲ ਮਜ਼ਾਕ ਕੀਤਾ ਜਾ ਰਿਹਾ ਹੈ। ਇਸ ਮੌਕੇ ਗੱਲਬਾਤ ਕਰਦੇ ਹੋਏ ਸ਼ਹਿਰ ਵਾਸੀਆਂ ਨੇ ਕਿਹਾ ਕਿ ਹਰ ਵਾਰ ਜਦੋਂ ਵੀ ਚੋਣਾਂ ਆਉਂਦੀਆਂ ਹਨ, ਚਾਹੇ ਲੋਕ ਸਭਾ ਦੀਆਂ ਹੋਣ ਜਾਂ ਵਿਧਾਨ ਸਭਾ ਦੀਆਂ ਜਾਂ ਕੌਂਸਲਰ ਦੀਆਂ, ਕੇਂਦਰ ਸਰਕਾਰ ਵੱਲੋਂ ਪੈਟਰੋਲ ਤੇ ਡੀਜ਼ਲ ਦੇ ਰੇਟ ਘਟਾਏ ਜਾਂਦੇ ਹਨ, ਪਰ ਇਹ 2 ਰੁਪਏ ਰੇਟ ਘਟਾ ਕੇ ਸਾਡੇ ਨਾਲ ਕੋਰਾ ਮਜ਼ਾਕ ਕੀਤਾ ਜਾ ਰਿਹਾ ਹੈ। ਉਹਨਾਂ ਨੇ ਕਿਹਾ ਕਿ ਜੇਕਰ ਘਟਾਉਣਾ ਹੀ ਸੀ ਤੇ ਘੱਟੋ ਘੱਟ 5 ਜਾਂ 10 ਰੁਪਏ ਘਟਾਉਂਦੇ, ਜਿਸ ਨਾਲ ਆਮ ਜਨਤਾ ਨੂੰ ਥੋੜੀ ਰਾਹਤ ਮਿਲਦੀ। ਉਹਨਾਂ ਨੇ ਕਿਹਾ ਕਿ ਜਦੋਂ ਲੋਕ ਸਭਾ ਚੋਣਾਂ ਖਤਮ ਹੋ ਜਾਣਗੀਆਂ ਤੇ ਜਿਹੜੀ ਵੀ ਪਾਰਟੀ ਸੱਤਾ ਵਿੱਚ ਆਵੇਗੀ, ਉਸ ਵੱਲੋਂ ਫਿਰ ਪੈਟਰੋਲ ਤੇ ਡੀਜ਼ਲ ਦੇ ਰੇਟ ਵਿੱਚ ਵਾਧਾ ਕਰ ਦਿੱਤਾ ਜਾਵੇਗਾ। ਉਹਨਾਂ ਨੇ ਕਿਹਾ ਕਿ ਜਦੋਂ ਘਟਾਉਣ ਦੇ ਆਉਂਦੇ ਹਨ ਤੇ 1 ਜਾਂ 2 ਰੁਪਏ ਘਟਾਉਂਦੇ ਹਨ, ਪਰ ਜਦੋਂ ਤੇਲ ਦੇ ਰੇਟ ਵਧਾਉਣ ਤੇ ਆਉਂਦੇ ਹਨ ਤੇ ਇਕੱਠੇ 5 ਜਾਂ 10 ਰੁਪਏ ਵਧਾਉਂਦੇ ਹਨ। ਇਸ ਕਰਕੇ ਇਹਨਾਂ ਨੂੰ ਘੱਟੋ ਘੱਟ 5 ਜਾਂ 10 ਰੁਪਏ ਰੇਟ ਸਸਤਾ ਕਰ ਦੇਣਾ ਚਾਹੀਦਾ ਸੀ। ਉਹਨਾਂ ਨੇ ਕਿਹਾ ਕਿ 2 ਰੁਪਏ ਸਸਤਾ ਕਰਨ ਨਾਲ ਸਾਨੂੰ ਕੋਈ ਫਾਇਦਾ ਨਹੀਂ ਹੈ। ਅੱਗੇ ਤੁਹਾਨੂੰ ਸੁਣਾਉਂਦੇ ਹਾਂ ਲੋਕਾਂ ਦੇ ਜ਼ਬਾਨੀ ਕਿ ਲੋਕ ਕੀ ਕਹਿੰਦੇ ਨਜ਼ਰ ਆਏ। ਤੁਸੀਂ ਵੀ ਦੇਖੋ ਇਸ ਰਿਪੋਰਟ ਦੇ ਜ਼ਰੀਏ ਅੰਮ੍ਰਿਤਸਰ ਤੋਂ ਵਿਸ਼ੇਸ਼ ਰਿਪੋਰਟ।
ਸਸਤਾ ਕੀਤਾ ਹੈਗਾ ਪੈਟਰੋਲ, ਕੀ ਲੱਗਦਾ ਵੀ ਆਮ ਜਨਤਾ ਨੂੰ ਇਹਦਾ ਫਾਇਦਾ ਹੋਏਗਾ?
ਜਦੋਂ ਵੋਟਾਂ ਉਹਨਾਂ ਨੂੰ ਪੈ ਗਈਆਂ ਨਾ, ਫਿਰ ਵਧਾ ਦੇਣਾ।
ਬਿਲਕੁਲ ਸਹੀ ਗੱਲ ਹੈ ਜੀ। ਤੇ ਇਹ ਲੱਗਦਾ ਤੁਹਾਨੂੰ ਕਿ ਜਿਵੇਂ ਇਲੈਕਸ਼ਨ ਦੇ ਟਾਈਮ ਜਨਤਾ ਨੂੰ ਲੋਲੀਪੌਪ ਦਿੱਤਾ ਜਾ
ਇਹ ਹਰ ਵਾਰੀ ਲੋਲੀਪੌਪ ਦਿੱਤਾ ਜਾਂਦਾ ਸਰ, ਇਹ ਫਸਟ ਟਾਈਮ ਨਹੀਂ ਹੈ।
2 ਰੁਪਏ ਨਾਲ ਫਾਇਦਾ ਕੀ ਆ ਜਨਤਾ ਨੂੰ?
ਕੋਈ ਫਾਇਦਾ ਨਹੀਂ ਹੋਣਾ ਜੀ।
ਤੁਹਾਡੇ ਹਿਸਾਬ ਨਾਲ ਜੇ ਜੇ ਘਟਣਾ ਚਾਹੀਦਾ ਘੱਟ ਤੋਂ
ਵਧਾਇਆ ਵੀ ਤੇ ਇੰਨਾ ਹੀ ਆ। ਭਾਜੀ, ਵਧਾਉਂਦੇ ਆ ਤਾਂ ਮਿੰਟੋ ਮਿੰਟ ਦੋ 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 ਕਰਕੇ ਵਧਾਈ ਜਾਂਦੇ ਆ। ਜਦੋਂ ਘਟਾਉਂਦੇ ਆ, ਸਿਰਫ ਸਾਲ ਬਾਅਦ 2 ਰੁਪਏ ਘਟਾ ਦਿੰਦੇ ਆ, ਜਦੋਂ ਕੋਈ ਇਲੈਕਸ਼ਨ ਸ਼ੁਰੂ ਹੁੰਦੀ ਆ। ਠੀਕ ਹੈ ਨਾ? ਇਹਨੂੰ ਲੋਲੀਪੌਪ ਨੂੰ ਇਹੋ ਜਿਹੇ ਨੂੰ ਕੀ ਕਰਨਾ ਇਹਦੇ।
ਪੈਟਰੋਲ ਪਾਉਣ ਆਏ ਜੀ, 2 ਰੁਪਏ ਸਰਕਾਰ ਵੱਲੋਂ ਸਸਤਾ ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਭਾਜੀ, ਇੰਨਾ ਕੋਈ ਜ਼ਿਆਦਾ ਮੇਜਰ ਡਿਫਰੈਂਸ ਤੇ ਹੈ ਹੀ ਨਹੀਂ ਹੈ। 2 ਰੁਪਏ ਘਟਾਇਓ, ਜੇ 5-10 ਰੁਪਏ ਕੱਟਿਆ ਹੁੰਦਾ ਨਾ, ਫਿਰ ਬੰਦਾ ਕਹਿੰਦਾ ਵੀ ਹੈ ਕਿ ਚਲੋ ਹੈ। ਹੁਣ ਇਹਦੀ 12 ਲੀਟਰ ਦੀ ਟੈਂਕੀ ਹੈ, ਠੀਕ ਹੈ ਜੀ। ਜੇ 10 ਰੁਪਏ ਵੀ ਕੱਟ ਹੁੰਦਾ, ਮੇਰਾ 120 ਰੁਪਏ ਬਚਣਾ ਸੀ। ਮੈਂ ਕਹਿੰਦਾ ਫਿਰ ਕਿ ਯਾਰ ਇੱਕ ਆਲਮੋਸਟ ਇੱਕ ਕੁਛ ਇੱਕ ਸਵਾ ਲੀਟਰ ਮੇਰਾ ਬਚ ਗਿਆ ਜੀ, ਮੇਰੇ ਪੈਸੇ ਬਚ ਗਏ। 2 ਰੁਪਏ ਘਟਾਣਾ, 4 ਰੁਪਏ ਪੈਸੇ ਬਚ ਗਏ, ਕਿੰਨਾ ਕੁ ਫਰਕ ਪੈ ਗਿਆ? 210 ਦਾ ਮੈਂ ਪੈਟਰੋਲ ਪਵਾਇਆ ਵਾ, ਕਿੰਨਾ ਕੁ ਫਰਕ ਪੈ ਗਿਆ? ਜੇ ਉਹਨੂੰ 10-12 ਰੁਪਏ ਕੱਟ ਹੁੰਦਾ, ਮੈਂ ਟੈਂਕੀ ਫੁੱਲ ਕਰਾਉਣ ਆਉਂਦਾ, ਮੈਂ ਕਿਹਾ ਚਲੋ ਠੀਕ ਹੈ। 2 ਰੁਪਏ ਐਡਾ ਕੋਈ ਮੇਜਰ ਡਿਫਰੈਂਸ ਹੈ ਨਹੀਂ। 2 ਰੁਪਏ ਡੀਜ਼ਲ ਵਧਾਇਆ ਘਟਾਇਆ ਵਾ, 2 ਰੁਪਏ ਪੈਟਰੋਲ ਘਟਾਇਆ ਵਾ, ਕੋਈ ਐਡਾ ਫਰਕ ਹੈ ਨਹੀਂ। ਫਰਕ ਜਿਹੜਾ 2 ਰੁਪਏ ਅਗਰ ਘਟਾਇਆ ਵੀ ਨਾ, ਬੱਸਾਂ ਤੇ ਟਰੱਕਾਂ ਵਾਲਿਆਂ ਨੂੰ ਮੇਜਰ ਫਰਕ ਪੈਣਾ, ਕਿਉਂਕਿ ਉਹਨਾਂ ਨੇ 100 ਲੀਟਰ, 120 20 ਲੀਟਰ ਪਵਾਉਣਾ ਹੁੰਦਾ ਵਾ। 2 ਰੁਪਏ ਹਿਸਾਬ ਨਾਲ 4 ਰੁਪਏ ਉਹਨਾਂ ਨੂੰ ਘੱਟ ਪੈ ਗਿਆ, ਉਹਨਾਂ ਨੂੰ ਫਰਕ ਪੈਣਾ ਵਾ। ਸਾਨੂੰ ਸਾਡੇ ਵਰਗਿਆਂ ਨੂੰ ਕਿੰਨਾ ਕੁ ਫਰਕ ਪੈ ਜਾਏਗਾ?
ਨਹੀਂ, ਇਹ ਤੁਹਾਨੂੰ ਨਹੀਂ ਲੱਗ ਰਿਹਾ ਵੀ ਸਰਕਾਰ ਨੇ ਜਿਹੜਾ ਇਲੈਕਸ਼ਨ ਆ ਗਿਆ ਤੇ
ਹਾਂ, ਇਲੈਕਸ਼ਨ ਆ ਤਾਂ ਹੀ
ਦਿੱਤਾ ਜਾ ਰਿਹਾ।
ਹਾਂ, ਲੋਲੀਪੋਪ 2 ਰੁਪਏ ਹੁਣੇ ਘਟਾਏ ਵਾ, 2 ਰੁਪਏ ਬਾਅਦ 'ਚ ਫੇਰ ਘਟਾ ਲੈਣਗੇ, 4 ਰੁਪਏ ਕਰ ਲੈਣਗੇ, 5 6 ਰੁਪਏ ਕਰ ਲੈਣਗੇ। ਘੱਟੋ ਘੱਟ 10 ਰੁਪਏ ਹੋਵੇ ਨਾ, ਫਿਰ ਬੰਦਾ ਕਵੇ ਵੀ ਕਿ ਹਾਂ ਚੱਲ ਸੁੱਖ ਹੈ। 12 ਲੀਟਰ ਦੀ ਟੈਂਕੀ ਆ, ਮੈਂ ਟੈਂਕੀ ਫੁੱਲ ਕਰਾਈ, ਸਮਝੋ 2 ਰੁਪਏ ਮੇਰੇ 10 ਰੁਪਏ ਬਚਣੇ ਆ, ਮੇਰੇ 120 ਰੁਪਏ ਆਲਮੋਸਟ ਬਚ ਗਿਆ ਵਾ 12 ਲੀਟਰ ਹਿਸਾਬ ਨਾਲ। ਪਰ ਹੁਣ 2 ਰੁਪਏ ਘਟਾ ਕੇ ਵੀ ਮੈਂ ਕਿੰਨਾ 24 ਰੁਪਏ ਬਚਣਗੇ ਮੇਰੇ ਕੋਲ। ਕਿੰਨਾ ਕੁ ਜਿਹੜਾ ਮੇਜਰ ਫਰਕ ਆ ਨਾ, ਅਜੇ 10 ਰੁਪਏ ਵੀ ਘਟਾਉਣਗੇ ਉਹ ਬੱਸਾਂ ਦੇ ਟਰੱਕਾਂ ਵਾਲਿਆਂ ਨੂੰ, ਕਿਉਂਕਿ ਉਹ ਮਿਡਲ ਕਲਾਸ ਜਾਂ ਫਿਰ ਲੋਅਰ ਮੇਜਰ ਫਰਕ ਹੀ ਉਹਨਾਂ ਨੂੰ ਪੈਣਾ ਵਾ। ਜੇ 5-10 ਰੁਪਏ ਘਟਾਉਣ ਨਾ, ਫਿਰ ਬੰਦਾ ਕਵੇ ਵੀ ਕਿ ਹਾਂ ਯਾਰ ਕੁਛ ਠੀਕ ਹੈ, ਮੇਜਰ ਫਰਕ ਹੈ। ਪਰ 2 ਰੁਪਏ ਘਟਾਉਣਾ ਤੋਂ ਬਾਅਦ ਕੋਈ ਹੈਗਾ ਨਹੀਂ।
ਤੁਹਾਡੇ ਕਹਿਣ ਦਾ ਮਤਲਬ ਵੀ ਆਮ ਜਨਤਾ ਨੂੰ ਇਹ 2 ਰੁਪਏ ਨਾਲ ਕੋਈ ਫਰਕ ਨਹੀਂ ਪੈ ਰਿਹਾ?
ਨਹੀਂ, ਜਿਹੜੀ ਲੋਅਰ ਮਿਡਲ ਕਲਾਸ ਜਿਹੜੀ ਬੱਸ ਤੇ ਟਰੱਕ, ਉਹਨਾਂ ਨੂੰ ਥੋੜਾ ਫਰਕ ਪੈ ਰਿਹਾ, ਸਾਡੇ ਵਰਗੇ ਨੂੰ ਫਰਕ ਹੀ ਨਹੀਂ ਪੈਂਦਾ। 4 ਰੁਪਏ ਕੀ ਕੀ ਕਿੰਨਾ ਕੁ ਘੱਟ ਗਿਆ ਵਾ? ਕੋਈ ਆਪਾਂ 400 500 ਲੀਟਰ ਤੇ ਪਵਾਉਣਾ ਨਹੀਂ ਪੈਟਰੋਲ, ਕਿ ਬਹੁਤਾ ਹੀ ਜਿਵੇਂ ਆਪਾਂ ਕਹਿ ਦਈਏ ਨਾ ਕਿ ਹਾਂ ਹੈ ਥੋੜਾ ਜਿਹਾ ਪਵਾਉਣਾ ਵਾ, ਉਹ 4 ਰੁਪਏ ਕਿੰਨਾ ਕੁ ਵੱਜ ਗਿਆ ਵਾ?